ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਇੱਕ ਵਾਰ ਫਿਰ ਤੋਂ ਮੇਰੇ ਚੈਨਲ ਰਮਨ ਬੁਟੀਕ ਤੇ ਬਲੌਗ ਦੇ ਵਿੱਚ ਸਵਾਗਤ ਹੈ। ਤੇ ਹੁਣ ਸਵੇਰੇ 8:30 ਵੱਜ ਗਏ ਨੇ। ਮੈਂ ਅੱਜ ਲੇਟ ਉੱਠੀ ਹਾਂ ਥੋੜ੍ਹਾ ਜਿਹਾ, ਕਿਉਂਕਿ ਰਾਤੀ ਫੰਕਸ਼ਨ ਤੇ ਗਈ ਸੀਗੀ, ਉਹਦੇ ਕਰਕੇ ਮਤਲਬ ਥਕਾਵਟ ਬਹੁਤ ਜ਼ਿਆਦਾ ਹੋ ਗਈ ਸੀਗੀ, ਉਹਦੇ ਕਰਕੇ ਸਵੇਰੇ ਲੇਟ ਉੱਠੀ ਹਾਂ, ਕਿਉਂਕਿ ਕਾਕੇ ਦੀ ਵੀ ਸੈਕਿੰਡ ਸੈਟਰਡੇ ਛੁੱਟੀ ਸੀਗੀ। ਵੈਸੇ ਵੀ ਉਹਦਾ ਮੈਂ ਮੰਡੇ ਤੱਕ ਬੋਲਿਆ ਹੋਇਆ ਸੀਗਾ, ਕਿਉਂਕਿ ਉਹਦੀ ਥੋੜ੍ਹੀ ਜਿਹੀ ਤਬੀਅਤ ਠੀਕ ਨਹੀਂ ਸੀਗੀ, ਇਸ ਕਰਕੇ। ਤੇ ਹੁਣ ਜਿਹੜਾ ਆਪਾਂ ਬਣਾ ਰਹੇ ਹਾਂ ਦੁਪਹਿਰ ਵਾਸਤੇ ਬੱਚਿਆਂ ਲਈ ਆਲੂ ਮਟਰ ਦੀ ਸਬਜ਼ੀ, ਤੇ ਨਾਲ ਸਵੇਰੇ ਗੋਭੀ ਵਾਲੇ ਪਰਾਂਠੇ ਬਣਾ ਕੇ ਜਾ ਰਹੀ ਹਾਂ, ਤੇ ਨਾਲ ਹੀ ਆਪਾਂ ਲੈ ਜਾਵਾਂਗੇ ਗੋਭੀ ਵਾਲੇ ਪਰਾਂਠੇ, ਉੱਥੇ ਜਾ ਕੇ ਚਾਹ ਨਾਲ ਖਾਵਾਂਗੇ। ਫਿਲਹਾਲ ਮੈਂ ਫਟਾਫਟ ਇਹ ਜਿਹੜਾ ਹੈਗਾ ਰੋਟੀ ਪਾਣੀ ਦਾ, ਰੋਟੀ ਸਬਜ਼ੀ ਦਾ ਬਣਾ ਲਵਾਂ, ਫਿਰ ਉਸ ਤੋਂ ਬਾਅਦ ਜਾਵਾਂਗੇ ਬੁਟੀਕ। ਫਟਾਫਟ ਜਿਹੜਾ ਵੀ ਘਰ ਦਾ ਥੋੜ੍ਹਾ ਬਹੁਤਾ ਕੰਮ ਕਰਕੇ 10 ਕੁ ਵਜੇ ਤੱਕ ਪਹੁੰਚ ਜਾਵਾਂਗੇ ਬੁਟੀਕ ਤੇ, 10 ਜਾਂ ਵੱਧ ਤੋਂ ਵੱਧ 10:30 ਵਜੇ। ਫਿਰ ਉਸ ਤੋਂ ਬਾਅਦ ਮੈਂ ਜਾਣਾ ਅੱਜ ਬੱਸ ਅੱਡੇ। ਤੇ ਉਸ ਤੋਂ ਬਾਅਦ ਜਾਣਾ ਅੱਜ ਬੱਸ ਅੱਡੇ। ਉਹ ਲਹਿੰਗਾ ਜਿਹੜਾ ਹੈਗਾ ਅੱਜ ਪੱਕਾ ਫਾਈਨਲੀ ਬੱਸ ਤੇ ਡਰੋਪ ਕਰਕੇ ਆਉਣਾ ਵਾ ਲਹਿੰਗਾ। ਬਹੁਤ ਲੇਟ ਹੋ ਗਈ, ਉਹਨਾਂ ਦੇ ਘਰ ਦੇ ਵਿੱਚ ਵੀ ਨਾ ਫੰਕਸ਼ਨ ਹੈਗਾ ਵਾ, ਤੇ ਫਿਰ ਆਪਾਂ ਲਹਿੰਗਾ ਜਿਹੜਾ ਹੈਗਾ ਬੱਸ ਅੱਡੇ ਡਰੋਪ ਕਰਕੇ ਆਵਾਂਗੇ। ਤੇ ਚਲੋ ਜੀ, ਬਣਾ ਲਈਏ ਆਪਾਂ ਸਬਜ਼ੀ, ਤੁਸੀਂ ਬਣੇ ਰਹੀਓ ਬਲੌਗ ਦੇ ਨਾਲ। ਤੇ ਮੈਂ ਹੁਣ ਖਾਣ ਲੱਗੀ ਹਾਂ ਆਪਣੀ ਨਾਸ਼ਤਾ। ਕਰ ਤਾਂ ਦਿੱਤੀ ਆ ਉਹ। ਨਹੀਂ, ਮੈਂ ਢੱਕ ਦਿੱਤੇ ਚੰਗੀ ਤਰ੍ਹਾਂ। ਇੱਕ ਪਰੌਂਠਾ, ਨਾਲ ਮਲਾਈ ਤੇ ਨਾਲ ਚਾਹ। ਇਹ ਖਾ ਕੇ ਹੁਣ ਫਟਾਫਟ ਚੱਲਦੇ ਆਪਾਂ ਬੁਟੀਕ ਤੇ। ਫੇਰ ਅੱਜ ਜਿਹੜੇ ਹੈਗੇ ਕਰੇਲੇ ਤੋੜੇ ਸੀਗੇ, ਇਸ ਤੋਂ ਜ਼ਿਆਦਾ ਕਰੇਲੇ ਹੋਰ ਲੱਗੇ ਹੋਏ ਨੇ, ਪਰ ਉਹਨਾਂ ਦਾ ਸਾਈਜ਼ ਜਿਹੜਾ ਹੈਗਾ ਹਾਲੇ ਛੋਟਾ ਵਾ। ਇਹ ਅਨਾਰ ਸੀਗਾ, ਤੋੜ ਕੇ ਦੇਖਿਆ ਸੀਗਾ ਕਿ ਮਿੱਠਾ, ਬਹੁਤ ਜ਼ਿਆਦਾ ਮਿੱਠਾ ਸੀਗਾ ਇਹ ਵੀ, ਪੂਰਾ ਲਾਲ ਲਾਲ ਆ। ਇੱਥੇ ਖਾਧੀਆਂ ਸੀ ਹੁਣ ਪੂੜੀਆਂ, ਨੀਲਮ ਲੈ ਕੇ ਆਈ ਸੀਗੀ। ਸਬਜ਼ੀ 'ਚ ਮਿਰਚ ਤੋਬਾ ਤੋਬਾ ਕਰਾ ਕੇ ਰੱਖ ਦਿੱਤੀ, ਇੰਨੀ ਮਿਰਚ। ਕਚੌੜੀ ਵੀ ਸੀਗੀ ਨਾਲ ਇੱਕ, ਟੇਸਟੀ ਸੀਗੀ ਪਰ ਬਹੁਤ ਜ਼ਿਆਦਾ। ਪੂੜੀਆਂ ਇੰਨੀਆਂ ਸੌਫਟ, ਬਹੁਤ ਜ਼ਿਆਦਾ ਸੌਫਟ ਸੀਗੀਆਂ, ਮੇਰੀਆਂ ਇੰਨੀਆਂ ਸੌਫਟ ਨਹੀਂ ਬਣਦੀਆਂ ਹੈਗੀਆਂ। ਆ ਤੇਰੀ ਆਹ ਪਿੱਟ। ਤੇ ਇੱਥੇ ਆਈ ਸੀਗੀ ਮੈਂ ਬੱਸ ਅੱਡੇ, ਜਿਹੜਾ ਲਹਿੰਗਾ ਆਪਾਂ ਬੱਸ ਦੇ ਵਿੱਚ ਰਖਵਾਉਣਾ ਸੀਗਾ, ਉਹ ਬੱਸ 'ਚ ਰਖਵਾਉਣ ਆਈ ਸੀਗੀ। ਤੇ ਕਾਫੀ ਟਾਈਮ ਹੋ ਗਿਆ ਸੀਗਾ। ਚਲੋ ਸਿੱਧੀ ਜਲੰਧਰ ਜਾਣੀ ਸੀਗੀ ਬੱਸ, ਕਪੂਰਥਲੇ ਨਹੀਂ ਜਾਣੀ ਸੀ, ਚੇਂਜ ਹੋ ਕੇ ਜਾਣੀ ਸੀਗੀ, ਇਸ ਕਰਕੇ ਮੈਂ ਬੱਸ ਦੇ ਵਿੱਚ ਰਖਵਾ ਦਿੱਤਾ। ਟਾਈਮ ਨਾਲ ਚਲੋ ਕਸਟਮਰ ਨੂੰ ਮਿਲ ਗਿਆ ਸੀਗਾ।
ਤੇ ਇੱਥੇ ਆਈ ਸੀਗੀ ਮੈਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ, ਕਿਉਂਕਿ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਸੀਗਾ। ਤੇ ਇੱਥੇ ਮੇਰੇ ਜਦੋਂ ਮੈਂ ਬੱਸ ਅੱਡੇ ਗਈ ਸੀਗੀ ਤੇ ਰਸਤੇ ਵਿੱਚ ਹੀ ਪੈਂਦਾ ਵਾ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਮਾਡਲ ਟਾਊਨ ਦੇ ਵਿੱਚ। ਤੇ ਫਿਰ ਮੈਂ ਇੱਥੇ ਮੱਥਾ ਵੀ ਟੇਕਿਆ, ਬਾਬਾ ਜੀ ਨੂੰ ਨਮਸਕਾਰ ਕੀਤੀ, ਅਰਦਾਸ ਕੀਤੀ ਕਿ ਘਰ ਦੇ ਵਿੱਚ ਸਭ ਸੁੱਖ ਸ਼ਾਂਤੀ ਰਵੇ, ਬੱਚਿਆਂ ਨੂੰ ਤੰਦਰੁਸਤੀ ਬਖਸ਼ੋ, ਕੰਮਕਾਰ ਵਿੱਚ ਵਾਧਾ ਪਾਓ। ਤੇ ਬਸ ਫਿਰ ਇਸ ਤੋਂ ਬਾਅਦ ਆਪਾਂ ਬੁਟੀਕ ਚਲੇ ਗਏ ਸੀਗੇ।
ਹਾਂਜੀ, ਹੁਣ ਮੈਂ ਘਰੇ ਆ ਗਈ ਸੀਗੀ, ਮਤਲਬ ਘਰੇ 6 ਕੁ ਵਜੇ ਆ ਗਈ ਸੀ, ਪੌਣੇ ਕੁ 6 ਵਜੇ। ਤੇ ਹੁਣ ਟਾਈਮ ਜਿਹੜਾ ਹੋ ਗਿਆ, 8:30 ਹੋ ਗਿਆ। ਤੇ ਹੁਣ ਮੈਂ ਬਣਾਉਣ ਜਾ ਰਹੀ ਹਾਂ ਚਾਵਲ, ਕਿਉਂਕਿ ਮਟਰ ਜਿਹੜੇ ਹੈਗੇ ਨੇ, ਮਟਰਾਂ ਦੀ ਸਬਜ਼ੀ ਪਈ ਹੋਈ ਹੈਗੀ ਹੈ। ਤੇ ਫਿਰ ਮੈਂ ਹੁਣ ਚਾਵਲ ਬਣਾ ਰਹੀ ਹਾਂ ਨੂਣ ਮਿਰਚਾਂ ਵਾਲੇ, ਮਤਲਬ ਨੂਣ ਵਾਲੇ ਬਣਾਉਂਗੀ ਚਾਵਲ। ਤੇ ਬਸ ਫਿਰ ਉਸ ਤੋਂ ਬਾਅਦ ਡਿਨਰ ਕਰਾਂਗੇ। ਤੇ ਡਿਨਰ ਕਰਨ ਤੋਂ ਬਾਅਦ ਫਿਲਹਾਲ ਤਾਂ ਹੋਰ ਕੋਈ ਕੰਮ ਨਹੀਂ ਹੈਗੀ। ਥੋੜ੍ਹੇ ਜਿਹੇ ਕੱਪੜੇ ਪਏ ਨੇ ਫੋਲਡ ਕਰਨ ਵਾਲੇ, ਉਹ ਕਰ ਦਾਂਗੀ, ਜਿਹੜੇ ਬਾਅਦ ਵਿੱਚ ਉਸ ਦਿਨ ਧੋਤੇ ਸੀਗੇ ਉਹ ਵਾਲੇ ਫੋਲਡ ਕਰ ਦਾਂਗੀ। ਉਸ ਤੋਂ ਬਾਅਦ ਚਲੋ ਰੈਸਟ ਕਰਾਂਗੀ। ਅੱਜ ਵੀ ਬਾਡੀ ਪੇਨ ਇੰਨਾ ਜ਼ਿਆਦਾ ਹੋ ਰਿਹਾ ਵਾ, ਬਹੁਤ ਜ਼ਿਆਦਾ, ਕਿਉਂਕਿ ਭੱਜ ਨੱਠ ਅੱਜ ਵੀ ਬਹੁਤ ਜ਼ਿਆਦਾ ਸੀਗੀ ਮੇਰੀ। ਅੱਜ ਬੱਸ ਅੱਡੇ ਜਾਣਾ ਸੀ ਪਹਿਲਾਂ, ਉਹ ਫਿਰ ਕਸਟਮਰ ਕਈ ਵਾਰ ਆ ਜਾਂਦੇ ਨੇ, ਉਹਦੇ ਕਰਕੇ ਭੱਜ ਨੱਠ ਜ਼ਿਆਦਾ ਹੋ ਜਾਂਦੀ ਹੈ। ਤੇ ਆਪਾਂ ਕਰ ਰਹੇ ਹਾਂ ਨਾਲ ਵਲੌਗ the and ਇੱਥੇ ਹੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰਿਓ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਹੁਣ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਾਰਿਆਂ ਨੂੰ ਬਾਏ।